ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਨਗ ਸੇਲ ਲਈ ਲੈ ਕੇ ਆਏ ਜੀ। ਦੋ ਤਾਂ ਬਾਈ ਕੋਲੇ ਮੱਝਾਂ ਨੇ ਬਾਈ, ਇੱਕ ਤਾਜੀ ਸੂਈ ਹੈ, ਇੱਕ ਨੂੰ ਤਕਰੀਬਨ ਬਾਈ ਦੱਸਦਾ ਵੀ ਡੇਢ ਕੁ ਮਹੀਨਾ ਹੋ ਗਿਆ ਬਾਈ, ਤੇ ਦੋ ਬਾਈ ਕੋਲੇ ਗਾਵਾਂ ਨੇ ਬਾਈ। ਤੇ ਇੱਕ ਗਾਂ ਤਾਂ ਜਿਹੜੀ ਔਰਲੀ ਆ ਬਾਈ, ਇਹ ਡੇਢ ਕੁ ਮਹੀਨੇ ਦੀ ਸੂਈ ਵੀ ਆ, ਇੱਕ ਬਾਈ ਕੋਲੇ ਤੋਕੜ ਗਾਂ ਗੀ। ਤੇ ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ। ਮੋਬਾਈਲ ਨੰਬਰ ਬੋਲਿਓ ਜੀ।
ਛਿਹੱਤਰ ਪੰਜ ਅਠੱਤਰ ਚੌਦਾਂ ਅੱਠ ਬਿਆਸੀ।
ਠੀਕ ਆ ਬਾਈ। ਹੋਰ ਬਾਈ ਠੀਕ ਹੋ? ਵਧੀਆ ਜੀ?
ਹਾਂ, ਵਧੀਆ, ਠੀਕ ਠਾਕ ਡਾਕਟਰ ਸਾਹਿਬ।
ਚਲੋ ਵਧੀਆ। ਤੇ ਕਿਹੜਾ ਸੂਆ ਸੂਈ ਵੇ ਮੱਝ?
ਇਹ ਮੱਝ ਹੋਊਗੀ ਜੀ ਚੌਥੇ ਪੰਜਵੇਂ ਸੂਏ।
ਚੌਥੇ ਪੰਜਵੇਂ ਸੂਏ।
ਹਾਂਜੀ।
ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਇਹਨੂੰ ਡੇਢ ਮਹੀਨਾ ਹੋ ਗਿਆ ਜੀ।
ਡੇਢ ਮਹੀਨਾ।
ਹਾਂ, ਕੱਟੀ ਹੈ ਜੀ ਇਹਦੀ।
ਬੱਚਾ ਕੀ ਇਹਦੇ ਮਗਰ? ਕਿਹੜੀ ਕੱਟੀ ਇਹਨਾਂ ਚੋਂ?
ਪਰਲੀ।
ਪਰਲੀ। ਠੀਕ ਆ।
ਹਾਂ,
ਬੱਚਾ ਮਗਰ ਕੱਟੀ ਆ, ਕੱਟੀ ਵੀ ਬਹੁਤ ਚੰਗੀ ਆ ਬਾਈ। ਕਿਆ ਬਾਤ।
ਇਹ ਕੱਟੀ ਸਰਕਾਰੀ ਟੀਕੇ ਦੀ ਆ। ਆ ਹੈਗੀ ਆ ਗੀ ਗੋਪੀ ਦੀ, ਜਿਹੜਾ ਡਾਕਟਰ ਜਗਜੀਤ ਵਾਲਾ, ਜਿਹੜੀ ਉਹ ਝੋਟੀ ਦੀ ਕੱਟੀ ਹੈ।
ਠੀਕ ਆ, ਕੋਈ ਨਹੀਂ, ਪਹਿਲਾਂ ਉਹਦੀ ਡਿਟੇਲ ਪੁੱਛਦੇ ਆ, ਫਿਰ ਇਹਦੀ ਵੀ ਦਿਖਾਵਾਂਗੇ ਨੇੜ ਤੋਂ, ਕੋਈ ਚੱਕਰ ਨਹੀਂ।
ਹਾਂ,
ਕਿੰਨਾ ਦੁੱਧ ਬਾਅਦ ਇਹਦੇ ਥੱਲੇ ਹਾਜ਼ਰ?
ਇਹਦੇ ਥੱਲੇ ਜੀ ਇਸ ਵਕਤ ਅੱਠ ਕਿਲੋ ਦੁੱਧ ਆ ਨੈਟ।
ਨੈਟ ਭਾਈ ਦੋ ਡੰਗ ਦਾ ਬਾਈ।
ਥਣ ਇਹਦੇ ਪੰਜ ਆ, ਪੰਜੇ ਹੀ ਬਰਾਬਰ ਚੱਲਦੇ ਆ।
ਠੀਕ ਆ। ਪੰਜ ਥਣ ਆ ਬਾਈ, ਚਾਰ ਨਾ ਮੰਨੇ ਲੈ, ਉਰਲੇ ਪਾਸੇ ਦੋ, ਪਰਲੇ ਪਾਸੇ ਤਿੰਨ, ਤਿੰਨ ਹੀ ਦਿਖਾਣੇ, ਪੰਜੀ ਚੱਲਦੇ ਆ ਹਨਾ।
ਹਾਂ, ਔਰਲੇ ਪਾਸੇ ਦੋ, ਪਰਲੇ ਪਾਸੇ ਤਿੰਨ, ਤਿੰਨ, ਪੰਜੇ ਹੀ ਬਰਾਬਰ ਚੱਲਦੇ ਆ ਜੀ।
ਠੀਕ ਆ, ਬਰਾਬਰ ਚੱਲਦੇ ਨੇ।
ਹਾਂ,
ਕਿਆ ਬਾਤ, ਲੇਵਾ ਗਾੜੀ ਪੂਰੀ ਚੰਗੀ ਆ ਹਨਾ।
ਪੂਰੀ ਚੰਗੀ ਆ।
ਫੇਸ ਦੀ ਬਿਊਟੀ, ਸਿੰਗ ਦੀ ਕੁਆਲਿਟੀ ਚੈੱਕ ਕਰ ਲਓ।
ਦੁੱਧ ਮੰਨ ਲਾ ਜੇ ਚਾਰ ਦਿਨ ਸਾਂਭਦੀ ਹੈ, ਦਸ ਕਿਲੋ ਤੇ ਵੀ ਵਗ ਜਾਂਦੀ ਹੈ।
ਓਕੇ ਬਾਈ, ਠੀਕ ਆ।
ਹੂੰ, ਹਾਂ, ਤੋਰ ਦਿੰਦੇ।
ਖੋਲ ਦੇ ਬਾਈ, ਮਾੜੀ ਤੋਰ ਦੇ। ਬੱਚਾ ਮਗਰ ਕੱਟੀ ਆ, ਕੱਟੀ ਵੀ ਚੰਗੇ ਟੀਕੇ ਦੀ ਦੱਸਿਆ ਬਾਈ ਨੇ, ਬਹੁਤ ਚੰਗੀ ਕੱਟੀ।
ਇਹ ਮੱਝਾਂ ਦੋਨੇ ਆਪਣੇ ਨਾ ਘਰ ਦੀਆਂ ਹੀ ਆ, ਕੋਈ ਇਹ ਆਪਾਂ ਮੁੱਲ ਨਹੀਂ ਲਈਆਂ ਵੀ ਟੀਕਾ ਜਿਹੜਾ ਕਿਹਾ, ਜਿਵੇਂ ਇਹਦਾ ਆਪਾਂ ਵਧੀਆ ਡਾਕਟਰ ਤੋਂ ਭਰਾਇਆ ਵਾ ਤੇ ਡਾਕਟਰ ਕੋਲੇ ਉਹ ਵੀ ਹੈਗਾ, ਕੋਈ ਇਹ ਕਹਿਣ ਦੀ ਗੱਲ ਨਹੀਂ ਵੀ।
ਤੇ ਓਕੇ, ਠੀਕ ਆ। ਹੂੰ, ਠੀਕ ਆ ਬਾਈ। ਹੂੰ, ਠੀਕ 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 ਠੀਕ।
ਆ ਜਾ ਪੁੱਤ।
ਹੂੰ, ਬਾਕੀ ਤੋਰਾ ਚੈੱਕ ਕਰ ਲਓ, ਕੱਦ ਚੈੱਕ ਕਰ ਲਓ, ਬਰੀਡ ਚੈੱਕ ਕਰ ਲਓ। ਦੁੱਧ ਵੀ ਬਾਈ ਨੇ ਬਹੁਤ ਚੰਗਾ ਹਾਜ਼ਰ ਦੱਸਿਆ ਬਾਈ। ਤੇ ਕੀ ਮੁੱਲ ਆ ਫਿਰ ਜਾਇਜ਼?
ਇਹਦਾ ਮੁੱਲ ਜੀ ਤਿਰਾਸੀ ਹਜ਼ਾਰ ਦੀ ਦੇ ਦਾਂਗੇ।
ਤਿਰਾਸੀ ਹਜ਼ਾਰ ਦੀ ਮੱਝ ਬਾਈ ਕਹਿੰਦਾ ਦੇ ਦਾਂਗੇ, ਮੁੱਲ ਕਰਾਉਣਾ ਜਿੱਡਾ ਮਰਜ਼ੀ ਕਰਾ ਲਓ, ਜਾਇਜ਼ ਮੁੱਲ ਆ, ਕਿਉਂ ਦੁੱਧ ਬਹੁਤ ਚੰਗਾ ਹਾਜ਼ਰ ਆ।
ਕਰ। ਹਾਂ,
ਬੱਚਾ ਵੀ ਮਗਰ ਕੱਟੀ ਆ, ਕੱਟੀ ਵੀ ਦੇਖ ਲੈ ਕਿੰਨੇ ਰੁਪਈਆਂ ਦੀ ਆ, ਕੱਟੀ ਪਲੀ ਪਈ ਆ ਹੁਣ ਵਧੀਆ ਹੂੰ, ਕਿਉਂ ਮਾਰਚੋਂ ਲੰਘ ਕੱਟੀ ਹੁਣ।
ਹੂੰ, ਕੱਟੀ ਤਾਂ ਪਲ ਗਈ ਜੀ ਬਸ। ਹਾਂ, ਬਸ ਜਿਹੜਾ ਮਾਮਾ ਇਹਦੇ ਦੋ ਤਿੰਨ ਥਣ ਕੱਟੀ ਨੂੰ ਪਿਆ ਕੇ ਬਸ ਢਾਈ ਤਿੰਨ ਕਿਲੋ ਦੁੱਧ ਚੋ ਲੈਣਾ ਹੁਣਾ ਹੈਗਾ ਮਗਰ ਲਿਆ ਦੋਨੇ ਥਣਾਂ ਚੋਂ।
ਹੂੰ, ਠੀਕ ਆ। ਓਕੇ ਬਾਈ। ਤੇ ਇਹ ਝੋਟੀ ਕਿਹੜਾ ਸੂਆ,
ਇਹ ਦੂਜੇ ਸੂਏ ਸੂਈ ਵੀ ਆ ਡਾਕਟਰ, ਇਹਨੂੰ ਸੂਈ ਨੂੰ ਅੱਜ ਅੱਠਵਾਂ ਦਿਨ।
ਕਦੋਂ ਸੂਈ ਹੈ ਬਾਈ ਇਹ? ਅੱਠਵਾਂ ਦਿਨ।
ਹਾਂ, ਇਹਦੇ ਮਗਰ ਆ ਕੱਟੀ ਔਰਲੀ, ਇਹ ਹੈਗੀ ਆ ਗੋਪੀ ਬੰਨ ਵਾਲੀ, ਡਾਕਟਰ ਜਗਜੀਤ ਵਾਲੀ ਦੀ ਟੀਕਾ ਭਰਾਇਆ ਸੀ।
ਤੇ ਬੱਚਾ ਇਹਦੇ ਮਗਰ ਕੱਟੀ, ਗੋਪੀ ਵੰਨ ਸੀਮਨ ਦੀ, ਬਹੁਤ ਚੰਗੀ ਕੱਟੀ ਹੈ ਨਾ। ਕਿਆ ਬਾਤ ਆ, ਬਿਊਟੀ।
ਬੱਚੇ ਇਹ ਸੋਹਣੀ ਦਿੰਦੀ ਆ, ਪਿਛਲੀ ਵਾਰ ਦੀ ਇਹਦੇ ਬਤਾਬ ਦੀ ਕੱਟੀ ਆ ਮਗਰ।
ਠੀਕ ਆ, ਚੰਗੇ ਸੀਮਨ ਦੀ ਵੀ ਕੱਟੀ ਆ ਬਾਈ ਮਗਰ, ਕੱਟੀ ਵੀ ਬਹੁਤ ਚੰਗੀ ਆ, ਕਿਉਂ ਚੰਗੇ ਟੀਕੇ ਦੀ ਆ, ਵੱਡੀ ਗੱਲ ਇਹ ਆ।
ਹਾਂ,
ਤੇ ਦੁੱਧ ਕਿੰਨਾ ਹਾਜ਼ਰ ਆ?
ਦੁੱਧ ਇਹਦੇ ਥੱਲੇ ਜੀ ਗਿਆਰਾਂ ਕਿਲੋ ਵਾਂਗੂ ਹੁਣ ਹੋਊਗਾ।
ਠੀਕ ਆ, ਕਿਆ
ਹਾਂ, ਝੋਟੀ ਨੇ ਪਿਛਲੀ ਸਾਲ ਮੇਰੇ ਕੋਲੇ ਇਹਨੇ ਬਾਰਾਂ ਕਿਲੋ ਘਰੇ ਦੁੱਧ ਦਿੱਤਾ ਹੈਗਾ।
ਠੀਕ ਆ।
ਹਾਂ, ਤੇ ਆਹ ਮੱਝ ਨੇ ਦਿੱਤੇ ਸੱਤ ਮਹੀਨੇ ਗੱਭਣ ਹੋ ਕੇ ਦੁੱਧ।
ਹੂੰ, ਠੀਕ ਆ।
ਆ ਮੈਂ ਅੱਠ ਮਹੀਨੇ ਛੇ ਕਿਲੋ ਦੁੱਧ ਤੇ ਆਪਦੇ ਆਪ ਛੱਡੀ ਆ ਇਹ ਝੋਟੀ।
ਛੱਡੀ ਹੈ, ਓਕੇ।
ਹਾਂ, ਹਟੀ ਨਹੀਂ ਵੀ ਦੁੱਧੋਂ ਹਟ ਗਈ।
ਹੂੰ
ਦੋ ਮਹੀਨੇ ਪਹਿਲਾਂ ਆਪਦੇ ਆਪ ਛੱਡੀ ਆ, ਛੇ ਸੱਤ ਕਿਲੋ ਦੁੱਧ ਸੀ ਜਿੱਦੇ ਛੱਡੀ।
ਛੱਡਣੀ ਪਈ ਹੈ ਫਿਰ।
ਹਾਂ, ਇੰਨੀ ਸੀਲ ਝੋਟੀ ਸੀ।
ਠੀਕ ਆ, ਲੇਵਾ ਚੈੱਕ ਕਰ ਲਓ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ।
ਹਾਂ, ਥਣ ਤੇ ਧਾਰਾਂ ਐ ਪਈ ਆ ਗੰਨੇ ਵਰਗੀ।
ਠੀਕ ਆ ਬਾਈ।
ਹਜੇ ਇਹਨੂੰ ਮੇਰੇ ਹਿਸਾਬ ਤੇ ਦੁੱਧ ਤੇਰਾਂ ਚੌਦਾਂ ਕਿਲੋ ਤੇ ਆਰਾਮ ਨਾਲ ਦੇ ਦੇਣਾ ਇਹਦੇ।
ਚਵਾਈ ਚੁਈ?
ਪੂਰ ਇੱਕ ਨੰਬਰ, ਆਪਾਂ ਚੋ ਕੇ ਦੇਖਾਂਗੇ ਜੀ ਹੁਣ।
ਠੀਕ ਆ ਬਾਈ।
ਹਾਂ,
ਇਹਦੀ ਹੁਣ ਵੀਡੀਓ ਦੇ ਵਿੱਚ ਬਾਈ ਕਹਿੰਦਾ ਚਵਾਈ ਹੈ ਜਿਹੜੀ ਕਰਕੇ ਦਿਖਾ ਦਿਆਂਗੇ, ਠੀਕ ਹੈ ਕਿ ਨਹੀਂ? ਬਿਊਟੀ ਇੱਕ ਨੰਬਰ, ਬਾਕੀ ਤੋਰਾ ਚੈੱਕ ਕਰ ਲਓ, ਪਲੀ ਵੀ ਚੰਗੀ ਆ, ਕੱਦ ਕਾਠ ਵਾਲੀ ਆ।
ਕੱਦ ਕਾਠ ਵੀ ਬਹੁਤ ਉੱਚੀ ਲੰਮੀ ਆ ਝੋਟੀ।
ਕਿਆ ਬਾਤ।
ਮੂੰਹੋਂ ਵੀ ਹਜੇ ਛੇ ਦੰਦ ਹੋਊ, ਪਿਛਲੀ ਵਾਰ ਚਾਰ ਦੰਦ ਸੂਪੀ ਸੀਗੀ।
ਠੀਕ ਆ ਬਾਈ। ਹੂੰ ਇਹਦਾ ਮੁੱਲ ਫਿਰ ਜਾਇਜ਼?
ਹਾਂ, ਇਹ ਬਸ ਜੀ ਇੱਕ ਤੀਹ ਆ ਇਹਦਾ ਮੁੱਲ।
ਠੀਕ ਆ ਬਾਈ।
ਹਾਂ, ਵਿੱਚੋਂ ਛੋੜ ਛਾੜ ਕਰ ਦਾਂਗੇ।
ਇੱਕ ਲੱਖ ਤੀਹ ਹਜ਼ਾਰ ਰੁਪਿਆ ਮੁੱਲ ਆ, ਵਿੱਚੋਂ ਕੋਈ ਚੱਕਰ ਨਹੀਂ, ਮਾਨਤਾਨ ਜ਼ਰੂਰ ਹੋ ਜਾਊਗਾ ਬਾਈ।
ਹਾਂ ਹੂੰ
ਸੂਈ ਸਵਾਈ, ਬੱਚਾ ਮਗਰ ਕੱਟੀ, ਕੱਟੀ ਬਹੁਤ ਚੰਗੇ ਡਿਗਰੀ ਆ, ਲੇਵਾ ਲੂਵਾ ਚੰਗਾ, ਥਣ ਥਣ ਇੱਕ ਨੰਬਰ। ਬਾਕੀ ਇਹਦੀ ਵੀਡੀਓ ਦੇ ਵਿੱਚ ਆਪਾਂ ਜਿਹੜੀ ਚਵਾਈ ਆ ਬਾਈ ਕਰਕੇ ਦਿਖਾਊਗਾ। ਥਣ ਬਹੁਤ ਚੰਗਾ, ਗਾੜੀ ਪਿਛਾੜੀ ਪੂਰੀ ਚੰਗੀ।
ਇਹਦੀ ਗਾੜੀ ਪਿਛਾੜੀ ਜਮਾਂ ਬਰਾਬਰ ਆ, ਜਿੰਨਾ ਗਾੜੀ ਚ ਆ ਉਨਾ ਹੀ ਪਿਛਾੜੀ ਚ ਆ।
ਅੱਛਾ। ਹੂੰ ਠੀਕ ਆ ਬਾਈ।
ਜੇ ਮਧਾਣੀ ਲੋਟ ਵੀ ਚੋਈਏ ਤਾਂ ਵੀ ਸੇਮ ਜਾਣਗੇ।
ਹੂੰ ਠੀਕ ਆ ਬਾਈ।
ਹਾਂਜੀ,
ਤੇ ਅੱਗੇ ਆ ਗਈ ਬੈੜ।
ਇਹ ਵੈੜ ਆ ਜੀ,
ਕਿਹੜਾ ਸੂਆ ਜੀ?
ਇਹ ਦੂਜਾ ਸੂਆ ਜੀ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਇਹਨੂੰ ਦੋ ਮਹੀਨੇ ਹੋ ਗਏ। ਉਹ ਇਹਦੇ ਮਗਰ ਬੱਚੀ ਹੈ ਜੀ।
ਬੱਚੀ ਬਹੁਤ ਚੰਗੀ ਹੈ ਨਾ?
ਬੱਚੀ ਵੀ ਬਹੁਤ ਚੰਗੀ ਆ, ਬੈੜ ਵੀ ਬਹੁਤ ਚੰਗੀ ਸੀ।
ਬੱਚਾ ਬੱਚੀ।
ਬੈੜ ਥੱਲੇ ਡਾਕਟਰ ਸੀਗਾ ਪੰਦਰਾਂ ਸੋਲਾਂ ਕਿਲੋ ਦੁੱਧ।
ਠੀਕ ਆ।
ਮੇਰੇ ਕੋਲੇ ਤੇ ਥਣ ਤੇ ਨਾ ਮੂਹਰਲੇ ਪਰਲੇ ਤੇ ਕੱਟ ਲੱਗ ਗਿਆ, ਜਮਾ ਮੇਰੂ ਤੇ, ਜਿੱਥੇ ਮੇਰੂ ਹੁੰਦਾ।
ਅੱਛਾ। ਹੂੰ ਠੀਕ ਆ।
ਤੇ ਇਹਦੇ ਹੁਣ ਟੀਕੇ ਲੱਗਣ ਕਰਕੇ ਤਿੰਨ ਥਣਾਂ ਚੋਂ ਦੁੱਧ ਹੈਗਾ ਜੀ ਦਸ ਕਿਲੋ, ਤੇ ਚੌਥੇ ਥਣ ਚੋਂ ਆ ਡੱਕੇ ਨਾਲ ਦੁੱਧ ਕੱਢਦਾ ਹੁਣ ਆਉਂਦਾ ਹੈਗਾ।
ਓਕੇ।
ਡਾਕਟਰ ਕਹਿੰਦਾ ਪੈਪ ਨਾਲ।
ਹਾਂ, ਵਿੱਚ ਪਾ ਕੇ ਪਾਈਪ ਫੇਰ ਨਿਕਲਦਾ ਦੁੱਧ ਹੈ।
ਹਾਂਜੀ, ਇਹਨੂੰ ਤਿਲ ਮੰਨ ਕੇ ਆਪਾਂ ਦੇਵਾਂਗੇ।
ਠੀਕ ਠੀਕ ਆ।
ਅਗਲੇ ਨੇ ਇਹਦੇ ਹੈ ਮਾੜਾ ਜਿਹਾ ਮੂਹਰੇ, ਜਦੋਂ ਖਰੀਂਡ ਲੱਗ ਜਾਂਦਾ ਨਾ ਉਦੋਂ ਨਹੀਂ ਆਉਂਦਾ।
ਉਹਦਾ ਨਹੀਂ ਹੁੰਦਾ। ਠੀਕ ਆ।
ਹੂੰ ਖਰੀਂਡ ਇਹਦੇ ਨਾਲ ਪਾਸੇ ਹੋ ਜਾਂਦਾ।
ਖੋਲੀ ਮਾੜੀ ਖੋਲੀ। ਹੂੰ
ਤੇ ਸੀਲ ਸਾਊ ਤਿੰਨੇ ਥਣ ਸਹੀ, ਆਪਾਂ ਤਿੱਲਾਂ ਦੇ ਭਾਈ ਦੇ ਦਾਂਗੇ।
ਠੀਕ ਆ ਬਾਈ।
ਹਾਂ,
ਬੱਚੀ ਬਹੁਤ ਚੰਗੀ ਆ ਬਾਈ, ਮਗਰ ਬੱਚੀ ਵੀ ਇੱਕ ਨੰਬਰ ਆ। ਤੇ ਤਿਲ ਵਾਲਾ ਮੁੱਲ ਹੋਊਗਾ ਬਾਈ ਕਹਿੰਦਾ ਤਿਲ ਮੰਨ ਕੇ ਸੌਦਾ ਕਰਦਾ, ਠੰਡੀ ਫੁੱਲ ਲੈ।
ਉਹ ਸੀਲ ਸਾਊ ਵਧੀਆ। ਹਾਂ,
ਕਿਆ ਬਾਤ ਆ ਬਾਈ। ਹੂੰ ਫੁੱਲ ਠੰਡੀ ਆ ਨਾ?
ਫੁੱਲ ਦੁੱਧ ਇਹ ਟੀਕਿਆਂ ਨਾਲ ਹੀ ਘਟੀ ਆ, ਇਹਨੂੰ ਚਾਰ ਪੰਜ ਕੁ ਦਿਨ ਹੋਏ ਆ ਕੱਟ ਲੱਗੇ ਨੂੰ।
ਹੂੰ ਓਕੇ ਬਾਈ।
ਤੋਰਾ ਤਾਰਾ ਬੱਚੀ ਦਾ,
ਹੂੰ ਪ੍ਰਿੰਟ, ਲੇਵਾ, ਥਣ ਇੱਕ ਨੰਬਰ ਆ ਕਿ ਨਹੀਂ?
ਬੱਚੀ ਬਹੁਤ ਵਧੀਆ ਸੀਗੀ। ਆਪਾਂ ਤਾਂ ਇਹ ਦੁੱਧ ਤੇ ਲਾਈਆਂ ਵੀ ਅਸੀਂ, ਹੁਣ ਕੱਟ ਲੱਗ ਗਿਆ ਬਸ।
ਹੂੰ ਕੀ ਮੁੱਲ ਫਿਰ ਜਾਇਜ਼?
ਮੁੱਲ ਤਾਂ ਜੀ ਕੁਛ ਕਰਾ ਲਓ, ਇਹ ਇਕੱਤੀ ਹਜ਼ਾਰ ਰੁਪਏ ਦੀ ਦੇ ਦਾਂਗੇ।
ਇਕੱਤੀ ਹਜ਼ਾਰ ਦੀ ਵੈੜ ਬਾਈ ਕਹਿੰਦਾ ਦੇ ਦਾਂਗੇ, ਮੁੱਲ ਕਰਾਉਣਾ ਜਿਹੜਾ ਮਰਜ਼ੀ ਕਰਾ ਲਓ, ਨਾਲ ਹੀ ਬੱਚੀ ਦੇ ਦਾਂਗੇ, ਇਕੱਤੀ ਹਜ਼ਾਰ ਦੀ ਵੈੜ ਦੇ ਦਾਂਗੇ।
ਆ ਨਾਲ ਹੀ ਬੱਚੀ ਦੇ ਦਾਂਗੇ।
ਠੀਕ ਆ ਕਿ ਨਹੀਂ?
ਹਾਂ, ਅੱਜ ਦੀ ਘੜੀ ਦਸ ਕਿਲੋ।
ਕਿਹੜੇ ਥਣ ਤੇ ਕੱਟ ਲੱਗਿਆ ਵਾ ਬਾਈ?
ਮੂਰਲੇ ਔਰਲੇ ਤੇ ਜੀ, ਆਹ ਮੂਰਲਾ ਕਵੈਣੀ ਵਾਲਾ ਥਣ ਆ ਦੇਖੋ ਮਾੜੀ ਜੀ, ਉਹ ਵੀ ਸੋਜ ਵੀ ਆ, ਉਹ ਪੈਪ ਲਾਉਣ ਕਰਕੇ ਹੋਈ ਹੈ।
ਆਹ ਜਿਹੜਾ, ਠੀਕ ਆ, ਜਿਹੜਾ ਵੱਡਾ ਜਿਹੜਾ। ਹੂੰ
ਪੈਪ ਨਾਲ ਦੁੱਧ ਹਜੇ ਤੱਕ ਦੁੱਧ ਘਟਿਆ ਨਹੀਂ, ਬਰਾਬਰ ਹੀ ਆ।
ਠੀਕ ਆ।
ਵੀ ਉਹ ਮੈਂ ਪਾਈਪ ਨਾਲ ਡੇਲੀ ਖਾਲੀ ਕਰੀ ਜਾਂਦਾ।
ਠੀਕ ਆ ਬਾਈ। ਹੂੰ
ਤੇ ਵੀ ਫੇਰ ਵੀ ਆਪਾਂ ਤਿਲ ਮੰਨ ਕੇ ਹੀ ਦੇਵਾਂਗੇ। ਡਾਕਟਰ ਤਾਂ ਇਹ ਗੱਲ ਕਹਿੰਦਾ ਵੀ ਜਦੋਂ ਜ਼ਖਮ ਸੈੱਟ ਹੋ ਗਿਆ, ਮੇਰੂ ਸੈੱਟ ਹੋ ਹੋਵੇ ਨਾ ਹੋਵੇ, ਆਪਾਂ ਤਿਲ ਹੀ ਮੰਨਾਂਗੇ ਇਹਨੂੰ।
ਹੂੰ ਠੀਕ ਆ, ਸਹੀ ਆ ਬਾਈ। ਅੱਗੇ ਲਾਸਟ ਦੇ ਕੀ?
ਇਹ ਕੱਲੀ ਤੋਕੜਾ ਡਾਕਟਰ ਦੇ ਥੱਲੇ ਚਾਰ ਕਿਲੋ ਦੁੱਧ ਆ, ਪੈਰਾਂ ਦਾ ਮੰਨਦੀ ਆ ਪੂਰਾ ਪੱਕਾ, ਜਾਤ ਬਰੀਡ ਵੱਛੀ ਦੀ ਬਥੇਰੀ ਆ, ਪੱਕੇ ਕਰਕੇ ਇਹ ਦੁੱਧ ਨਹੀਂ ਵੱਧਦੀ।
ਓਕੇ। ਹੂੰ ਹੂੰ
ਆਪਾਂ ਮਾੜਾ ਜਿਹਾ ਤੋੜ ਕੇ ਵੀ ਦਿਖਾ ਦਿੰਨੇ ਆ, ਬਾਹਲਾ ਤਾਂ ਨਹੀਂ।
ਠੀਕ ਆ ਬਾਈ। ਹੂੰ
ਇਹ ਆਪਾਂ ਬਸ ਪੰਜ ਹਜ਼ਾਰ ਰੁਪਏ ਦੀ ਵੀ ਦੇ ਦਾਂਗੇ ਜੇ ਕੋਈ ਵੀਰ ਸਾਂਭਣ ਵਾਲਾ ਹੋਇਆ।
ਪੰਜ ਹਜ਼ਾਰ ਦੀ ਵੜ ਬਾਈ ਕਹਿੰਦਾ ਦੇ ਦਾਂਗੇ।
ਬੈਡ ਦੀ ਕੁਆਲਿਟੀ ਦੇਖੋ ਤੁਸੀਂ, ਕੱਦ ਕਾਠ ਦੇਖੋ ਤੇ ਕੁਆਲਿਟੀ
ਦੁੱਧ ਚੱਲ ਬਈ ਚਾਰ ਲੀਟਰ ਹੈਗਾ ਤੇ ਡੰਗ ਜਿਹਾ ਲਾ ਦੂਗੀ।
ਕੁਆਲਿਟੀ ਦੇਖੋ, ਪਰ ਪੈਰਾਂ ਦਾ ਪੱਕਾ ਬਹੁਤ ਮੰਨਦੀ ਆ।
ਬਿਊਟੀ ਚੈੱਕ। ਠੀਕ ਆ। ਹੂੰ
ਆ ਇੱਥੇ ਅਗਲਾ ਜੱਜਮੈਂਟ ਲਾ ਲੇ ਬਸ।
ਹੂੰ
ਮੇਰੇ ਕੋਲੇ ਸਾਰਾ ਪੱਕਾ ਥਾਂ, ਬਾਕੀ ਆ ਜਦੋਂ ਗਿੱਲਾ ਗੁੱਲਾ ਹੋ ਜਾਂਦਾ ਨਾ, ਉਦੋਂ ਨਾ ਹੋਰ ਵੀ ਕੱਚੇ ਹੋ ਜਾਂਦੇ ਆ।
ਠੀਕ ਆ ਬਾਈ। ਹੂੰ ਹੂੰ ਸਹੀ ਆ ਬਾਈ।
ਹਾਂ, ਪੱਕਾ ਮੰਨਦੀ ਆ, ਇਹ ਆਪਾਂ ਦੱਸ ਕੇ ਦੇਣੀ ਆ। ਬਸ ਪੰਜ ਹਜ਼ਾਰ ਦੀ ਵੀ ਦੇ ਦਾਂਗੇ।
ਮੁੱਲ ਪੰਜ ਹਜ਼ਾਰ ਮੁੱਲ, ਮਾਨ ਤਾਨ ਕੋਈ ਚੱਕਰ ਨਹੀਂ, ਹੋ ਜੂ।
ਹਾਲ ਵਿੱਚੋਂ ਛੋੜ ਛੱਪਾ ਵੀ ਕਰ ਦਾਂਗੇ। ਚਲੋ, ਚਾਰੇ ਥਣ ਸਹੀ ਆ, ਧਾਰਾਂ ਜੇ ਕਹੋ ਤਾਂ ਮੈਂ ਖਿੱਚ ਵੀ ਦਿੰਨਾ, ਸੀਲ ਵੀ ਬਥੇਰੀ ਆ ਇਹਦੇ ਕਿਹੜਾ।
ਠੀਕ ਆ ਬਾਈ। ਚਵਾਈ ਚੁਈ ਕਿਵੇਂ ਆ? ਠੀਕ ਆ। ਹੂੰ ਲੈ ਚਵਾਈ ਚੰਗੀ ਆ ਹਨਾ।
ਹੂੰ
ਲੈ ਓਕੇ ਆ। ਮੁੱਲ ਪੰਜ ਹਜ਼ਾਰ, ਮਾਨ ਤਾਨ ਹੋ ਜਾਊਗਾ। ਤੇ ਝੋਟੀ ਦੀ ਚਵਾਈ ਕਰਦੇ ਬਾਈ।
ਹਾਂ, ਝੋਟੀ ਦੀ ਕਰਦੇ ਆ ਜੀ।
ਠੀਕ।
ਬਸ ਛੱਡ ਲਈਏ, ਚੱਲ ਉਧਰ ਨੂੰ ਹੋ।
ਝੋਟੀ ਚੰਗੀ ਬਹੁਤ ਆ ਹਨਾ, ਸਿੰਗਾਂ ਦੀ ਫਿੱਟ ਪਈ ਆ ਪੂਰੀ।
ਝੋਟੀ ਚੰਗੀ ਬਹੁਤ ਆ, ਸਿੰਗਾ ਸੁੰਗਾ ਦੀ, ਕੱਦ ਕਾਠ ਵੀ ਝੋਟੀ ਦਾ ਬਹੁਤ ਆ।
ਹੂੰ
ਐ ਨੀ ਲੁੜ ਲੜੇ ਸੀਗੇ ਇਹਦਾ ਨਾ ਕੋਈ
ਮੁੱਲ ਤਾਂ ਜਾਇਜ਼ ਆ ਦੁੱਧ ਦੇ ਹਿਸਾਬ ਨਾਲ ਕਿ ਨਹੀਂ?
ਝੋਟੀ ਦਾ।
ਹਾਂ ਨਹੀਂ, ਮੁੱਲ ਬਹੁਤ ਵੱਡੇ ਵੱਡੇ ਅੱਜ ਕੱਲ੍ਹ ਤੈਨੂੰ ਪਤਾ।
ਹਾਂ, ਲੋਕ ਤਾਂ ਡੇਢ ਡੇਢ ਮੰਗੀ ਜਾਂਦੇ ਆ।
ਹੂੰ ਇੱਕ ਤੀਹ ਜਮਾਂ ਜਾਇਜ਼ ਮੁੱਲ।
ਉਹ ਤੀਜ ਆਪਾਂ ਯਾਰ ਨਾ ਅਸਲ 'ਚ ਦੇਣ ਵਾਲੀ ਗੱਲ ਹੀ ਰੱਖੀ ਆ।
ਠੀਕ ਆ।
ਬਸ ਉੱਤਰ ਆਈ ਫੇਰ ਛੱਡ ਲਾਂਗੇ ਮਗਰੋਂ।
ਹੂੰ
ਦਿਖਾਉਣਾ ਕੇਰਾਂ ਦਿਖਾ ਦੋ ਪਸਮਾ ਵਗੈਰਾ।
ਕੋਈ ਨਹੀਂ ਦਿਖਾ ਦੇ। ਲੈ ਇੱਕ ਨੰਬਰ ਥਾਣਾ, ਇੱਕ ਨੰਬਰ ਕਿ ਨਹੀਂ?
ਹੂੰ ਥਣ ਥੁਣ ਤੇ ਧਾਰ ਦੇਖਿਓ ਹੁਣ ਤੁਸੀਂ, ਉੱਥੇ ਜਿਹਾ ਮੋਬਾਈਲ ਦਾ ਉੱਪਰਾ ਕਰ ਜੇ ਤਾਂ ਕਰ ਜੇ।
ਹੂੰ ਠੀਕ ਆ। ਹੂੰ
ਤੇ ਨਾ ਪੁੱਤ,
ਧਾਰ ਤੇ ਗਿੱਜੀ ਵੀ ਆ।
ਧਾਰ ਤਾਂ ਫਿਰ ਐ ਤਾਜ਼ਾ ਪਸ਼ੂ ਹੈ ਨਾ।
ਹੂੰ ਲੈ ਮਾੜਾ ਸਾਈਡ ਤੇ ਹੋ ਜਾਓ, ਥਣ ਦਿਖਾ ਦਿੰਦੇ ਆ।
ਆ ਜਾਓ।
ਨੇੜੇ ਤਾਂ ਚੱਲ ਨਾ ਆਵਾਂਗੇ, ਜ਼ੂਮ ਜਾ ਕਰਕੇ ਦਿਖਾ ਦਿੰਦੇ ਨੇ।
ਮਾਰਾਂ ਧਾਰਾਂ?
ਮਾਰ ਦੇ, ਬਾਹਲੀ ਚੰਗੀ ਚਵਾਈ ਆ ਨਾ, ਮੋਟਾ ਮੋਟਾ ਚੋਣ।
ਬਾਹਲੀ ਪੋਲੀ ਰੋ ਵਰਗੀ ਚਵਾਈ ਆ ਡਾਕਟਰ।
ਹੂੰ
ਤੁਸੀਂ ਐ ਚੋਂਦੇ ਤਾਂ ਹੁਣ ਨਿਬੜਦੀ ਦੇਖਿਓ,
ਠੀਕ ਆ। ਲੈ ਇੱਕ ਨੰਬਰ ਚੋਣ ਆ ਬਈ ਕਰਮਾਂ ਵਾਲੀ ਦਾ, ਕਿਆ ਬਾਤ। ਬਾਹਲੀ ਠੰਡੀ ਆ ਨਾ ਉਹ ਵੀ, ਜਿਵੇਂ ਮਰਜੀ ਬੈਠਾ ਰਹੇ ਕੋਈ ਚੱਕਰ ਹੀ ਨਹੀਂ।
ਬਾਹਲੀ ਜ਼ਿਆਦੇ।
ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਚੋਣ ਚ ਵਾ ਇੱਕ ਨੰਬਰ। ਬੜੀ ਪੋਲੀ ਚਵਾਈ ਆ ਹਨਾ।
ਹਾਂ, ਬਾਹਲੀ ਪੋਲੀ ਚਵਾਈ ਹੈ, ਗਾਂ ਨਾਲੋਂ ਵੀ ਪੋਲੀ ਹੈ।
ਹੂੰ ਟਾਈਮ ਦੱਸ ਦਈਏ ਮਾੜਾ ਜਿਹਾ।
ਹਾਂ, ਟਾਈਮ ਦੱਸ ਦੋ, ਦਿਨ ਦੱਸ ਦੋ, ਕਿਹੜੇ ਚੋਈ ਆ।
ਪੰਜ ਵੱਜ ਕੇ ਪੰਜ ਮਿੰਟ ਹੋ ਗਏ
ਅੱਗੇ ਅਸੀਂ ਮੰਨ ਲਓ ਛੇ ਸਵਾ ਛੇ ਚੋਣੇ ਆ।
ਤੇ ਤਿੰਨ ਅਕਤੂਬਰ ਨੂੰ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ ਬਈ, ਤਿੰਨ ਤਰੀਕ ਹੋ ਗਈ ਹੈ ਦੋ ਹਜ਼ਾਰ ਪੱਚੀ, ਦਸਵਾਂ ਮਹੀਨਾ।
ਹਾਂ, ਅੱਜ ਤਿੰਨ ਤਰੀਕ ਹੋ ਗਈ। ਠੀਕ ਹੂੰ
ਪੂਰੀ ਨਿਬੜਦੀ ਆ ਬਈ।
ਉਹ ਲੇਵਾ ਹੈ ਟਾਈਟ ਹੀ ਰੱਖਦੀ ਆ, ਝੋਲੀ ਵਾਲਾ ਲੇਵਾ ਨਹੀਂ ਵੀ ਬਾਹਲਾ, ਤੇ ਦੁੱਧ ਵਧੀਆ ਕੱਢਦੀ ਆ।
ਠੀਕ ਹੈ। ਹੂੰ ਠੀਕ ਹੈ।
ਅਜੇ ਤਾਂ ਇਹਨੂੰ ਕੁਝ ਨਹੀਂ ਪਿਆ ਐਡਾ, ਮੰਨ ਲਓ ਵੀ ਦੇਣੀ ਸੱਤਵਾਂ ਅੱਠਵਾਂ ਦੇਣੀ ਅੱਜ ਸੂਈ ਨੂੰ, ਜਦੋਂ ਲੇਟੀ ਲੂਟੀ ਪੈਣ ਲੱਗ ਗਈ।
ਹੂੰ ਠੀਕ ਆ।
ਲੈ ਮਗਰਲੇ ਥਣਾਂ ਦੀ ਚਵਾਈ ਹੋ ਵੀ ਗਈ ਬਸ।
ਹੂੰ ਉਹ ਕਾੜੇ ਕੂੜੇ ਪੈਣਗੇ ਹਜੇ ਤੱਕ ਨਹੀਂ।
ਹਾਂ, ਤਾਂ ਕਾੜੇ ਕੂੜੇ ਪੈਣਗੇ। ਹਾਂ, ਹਜੇ ਐ ਹੁੰਦਾ ਵੀ ਪਸ਼ੂ ਨੂੰ ਤਾਜ਼ੇ ਨੂੰ ਕਾਹਨੂੰ ਦੇਣਾ, ਵੀ ਇਹ ਪਸ਼ੂ ਅਸਲ 'ਚ ਤਾਂ ਵੀਹ ਪੱਚੀ ਦਿਨਾਂ ਬਾਅਦ ਜਾ ਕੇ ਦੁੱਧ ਤੇ ਆਉਣ ਲੱਗਦਾ।
ਹੂੰ ਸਹੀ ਗੱਲ ਆ। ਇਹ ਮੂਹਰਲੇ ਥਣਾਂ ਦੀ ਚਵਾਈ ਆ ਹਨਾ,
ਹਾਂ, ਆਹ ਦੇਖੋ ਮਗਰਲੇ ਦੁੱਧ ਮੂਹਰਲਾ ਅਗਾੜੀ ਦਾ ਆਡਾ,
ਦੇਖ ਲੈ ਕਿਆ ਬਾਤ। ਹੂੰ
ਅਗਾੜੀ ਬਹੁਤ ਵਧੀਆ ਝੋਟੀ ਦੀ ਗਾੜੀ ਆ, ਵੀ ਐ ਕਿਲੋ ਸਵਾ ਕਿਲੋ ਵਾਲੀ ਗਾੜੀ ਨਹੀਂ ਹੈਗੀ।
ਹੂੰ
ਧਾਰ ਬਹੁਤ ਪੋਲੀ ਹੈ, ਕੋਈ ਭੂਰ ਛਿੱਟਾ ਗੰਢ ਨਾੜ ਕੁਛ ਨਹੀਂ ਹੈਗਾ।
ਬਾਕੀ ਯਾਰ ਆਏ ਆ ਬਾਈ, ਦੇਖ ਸੂਈ ਸਵਾਈ ਆ, ਬੱਚਾ ਕੱਟੀ ਆ, ਦੁੱਧ ਹਾਜ਼ਰ ਆ, ਦੋ ਟਾਈਮ ਚੋ ਲੈਣਾ ਕਿ ਨਹੀਂ।
ਬਾਕੀ ਝੋਟੀ ਦਾ ਕੱਦ ਕਾਠ ਬਹੁਤ ਆ। ਹਾਂ, ਸਿੰਘ ਸਾਰੇ ਪਾਸਿਓਂ, ਕਿਸੇ ਪਾਸੇ ਹੱਥ ਨਹੀਂ ਧਰਾਉਂਦੀ। ਚਾਹੇ ਜੀ ਅਗਲਾ ਤਿੰਨ ਟਾਈਮ ਚੋਵੇ, ਵੀ ਆਪਦੀ ਤਸੱਲੀ ਕਰਕੇ ਲੈ ਜਾਵੇ।
ਹੂੰ
ਆਪਾਂ ਤਾਂ ਇਹ ਕਹਿੰਦੇ ਜਿਹਨੇ ਪੈਸੇ ਵੀ ਲਾਉਣੇ ਆ ਅਗਲੇ ਨੇ, ਕੋਈ ਕਿਸੇ ਤੇ ਯਕੀਨ ਵਾਲਾ ਟਾਈਮ ਨਹੀਂ ਹੈਗਾ।
ਸਹੀ ਆ, ਸਹੀ ਆ। ਹੂੰ ਸਹੀ ਆ ਬਾਈ।
ਆਪਾਂ ਤਾਂ ਇਹ ਕਹਿਣੇ ਆ ਮੰਨ ਲਓ ਵੀ ਆਪਦੀ ਪੂਰੀ ਦੋ ਡੰਗ ਤਿੰਨ ਡੰਗ
ਹੂੰ
ਜਿਵੇਂ ਮਰਜ਼ੀ ਚੋ ਕੇ ਲੈ ਜਾਵੇ। ਧਾਰ ਕਣੀਓ ਵੀ ਕੋਈ ਕਲਡੀ ਹੋਊਗੀ, ਭੂਰ ਛਿੱਟਾ ਹੋਊ, ਉਹ ਚੀਜ਼ ਦੀ ਆਪਾਂ ਅੱਜ ਵੀ ਗਾਰੰਟੀ ਲੈਂਦੇ ਆ ਵੀ ਕੋਈ ਇਹੋ ਜਿਹਾ ਫਰਕ ਨਹੀਂ ਨਿਕਲਦਾ ਇਹ ਚ।
ਠੀਕ ਆ ਬਾਈ। ਹੂੰ।
ਬਾਹਲੀ ਚੰਗੀ ਚਵਾਈ ਆ ਨਾ।
ਬਾਹਲੀ ਚੋਣ ਕਣੂ ਨਹੀਂ ਜੀ, ਉੱਤੋਂ ਆਤੋਂ ਅਗਲੇ ਨੇ ਫਿੱਟ ਕਰ ਲੈਣੀ ਹੈ, ਕਿਉਂਕਿ ਝੋਟੀ ਕਿਸੇ ਪਾਸੇ ਹੱਥ ਧਰਾਉਂਦੂ ਹੀ ਨਹੀਂ।
ਹੂੰ ਸਹੀ ਗੱਲ।
ਤੇ ਚਵਾਈ ਕਣੂ ਵੀ ਨਹੀਂ ਹੱਥ ਧਰਾਉਂਦੀ।
ਠੀਕ ਆ।
ਥਣ ਇਹ ਮੋਟਾ, ਪੋਲੀ ਧਾਰ।
ਸਹੀ ਗੱਲ।
ਤੇ ਆਹ ਦੇਖ ਲਓ ਹੁਣ ਕਿੰਨਾ ਕੁ ਟਾਈਮ ਲੱਗਿਆ ਹੋਊਗਾ।
ਹੂੰ ਛੇ ਤੋਂ ਹੀ ਨਿਬੜ ਗਈ ਲੈ। ਕਿਆ ਬਾਤ ਆ ਲੈ।
ਇਹਦੇ ਗਾਂ ਵਾਲੀ ਚਵਾਈ ਆ, ਮੱਝ ਵਾਲੀ ਨਹੀਂ ਹੈਗੀ।
ਕਿੰਨਾ ਦੁੱਧ ਹੋਊ ਇਹ?
ਪੰਜ ਕਿਲੋ ਖੁੱਲਾ ਡੁੱਲਾ ਹੋਊ, ਪੰਜ ਸਵਾ ਪੰਜ ਇੱਥੇ ਦੁੱਧ ਹੈਗਾ ਇਹ।
ਠੀਕ ਆ।
ਹਾਂ,
ਹੂੰ ਤੇ ਨਗ ਸੀ ਭਰਾ ਚਾਰ।
ਤੇ ਆਹ ਦੇਖੋ ਝੋਟੀ ਦਾ ਕੱਦ ਦੇਖੋ, ਮੈਂ ਬਰਾਬਰ ਖੜਾ, ਕਿੰਨੀ ਉੱਚੀ ਲੰਮੀ ਝੋਟੀ ਆ ਗਈ ਲੈ।
ਹਾਂ, ਸਹੀ ਗੱਲ ਆ। ਕੱਦ ਵੀ ਬਹੁਤ ਚੰਗਾ ਹੈ ਨਾ, ਬਾਕੀ ਠੰਡੀ।
ਹਾਂ, ਸਿੰਗਾਂ ਸੁੰਗਾਂ ਦੀ ਕਿਸੇ ਪਾਸੇ ਹੱਥ ਨਹੀਂ ਧਰਾਉਂਦੀ।
ਹੂੰ ਕਿਸੇ ਵੀਰ ਨੂੰ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।